ਪੰਜਾਬ ਸਰਕਾਰ ਵੱਲੋਂ ਪੰਜਾਬ 'ਚ ਜ਼ਮੀਨ ਦੀ ਰਜਿਸਟਰੀ ਲਈ ਹੁਣ ਐਨਓਸੀ ਦੀ ਲੋੜ ਨੂੰ ਖਤਮ ਕਰ ਦਿੱਤਾ ਗਿਆ ਹੈ ਜਿਸ ਨੂੰ ਲੈ ਕੇ ਸਥਾਨਕ ਲੋਕਾਂ ਨੇ ਗਿੱਲ੍ਹ ਤਹਿਸੀਲ ਦੇ ਬਾਅਦ ਸਰਕਾਰ ਦੇ ਫੈਸਲੇ ਦੀ ਪ੍ਰਸ਼ੰਸਾ ਕੀਤੀ ਮੇਰਾ ਨਾਮ ਰਵਿੰਦਰਪਾਲ ਸਿੰਘ ਹੈ ਜੀ ਰਵਿੰਦਰ ਜੀ ਕਿਹੜੀ ਜਗ੍ਹਾ ਆਏ ਹੋ ਇਸ ਤਰ੍ਹਾਂ ਮੈਂ ਅੱਜ ਤਹਿਸੀਲ ਆਇਆ ਜੀ ਅੱਜ ਕੀ ਸਮਝਦੇ ਆ ਵੀ ਜਿਹੜਾ ਸਰਕਾਰ ਨੇ ਫੈਸਲਾ ਲਿਆ ਸਹੀ ਹੈ ਬਿਲਕੁਲ ਸਹੀ ਫੈਸਲਾ ਸਰਕਾਰ ਦਾ ਜਿਹੜੇ ਐਨਓਸੀ ਉਹਨਾਂ ਨੇ ਖੋਲੀਆਂ ਪਬਲਿਕ ਨੂੰ ਬੜੀ ਵੱਡੀ ਰਿਲੀਫ ਆਂਦੇ ਵਿੱਚ ਔਰ ਜਿਹੜੇ ਵਿੱਚ ਦਲਾਲ ਹੁੰਦੇ ਸੀ ਮीडियोਕਰ ਹੁੰਦੇ ਸੀ ਉਹਨਾਂ ਦਾ ਜਿਹੜਾ ਹੈਗਾ ਚੁੱਲਾ ਉਹ ਬੰਦ ਹੋਇਆ ਲੱਗਦਾ ਮਿਕਲ ਜੀ ਪਤਾ ਵੀ ਕਿੱਦਾਂ ਸੀ ਉਹ ਕਹਿੰਦੇ ਵੀ ਸਰਕਾਰ ਨੇ ਲਾਗੂ ਦੇ ਦਿੱਤਾ ਪਰ ਲੇਕਿਨ ਤਹਿਸੀਲ ਤੇ ਇਹ ਲਾਗੂ ਨਹੀਂ ਹੋਇਆ ਦੇਖੋ ਕੋਈ ਵੀ ਕਾਨੂੰਨ ਪਾਸ ਹੁੰਦਾ ਹੈ ਕੋਈ ਵੀ ਲਾ ਆਂਦਾ ਨਵਾਂ ਉਹਨੂੰ ਇੰਟੀਮੇਟ ਹੁੰਦੇ ਹੁੰਦੇ ਟਾਈਮ ਤਾਂ ਲੱਗਦਾ ਹੀ ਹੈ ਅਨਾਂ ਕੋ ਨੋਟੀਫਿਕੇਸ਼ਨ ਨਹੀਂ ਆਈ ਹੋਣੀ ਮਗਰ ਕੁਝ ਦਿਨਾਂ ਚ ਆਜੂਗੀ ਤੇ ਪਬਲੀਕਲੀ ਬਹੁਤ ਵੱਡੇ ਲੀਕ ਹੈ ਕਿੰਨੇ ਲੋਕ ਜਿਹੜੇ ਲੋਕ ਛੋਟੀਆਂ ਪ੍ਰੋਪਰਟੀਆਂ ਸੀ ਲੈਸਟੇ ਲੋਕ ਮਕਾਨ ਖਰੀਦਦੇ ਉਹਨਾਂ ਨੂੰ ਬੜੀ ਦਿੱਕਤ ਆਂਦੀ ਸੀ ਐਨਓਸੀ ਤੇ ਉਹਨਾਂ ਲੈ ਕਹਿੰਦਾ ਮਨ ਦਿੱਕਤ ਆਉਗੀ ਦੇਖੋ بڑا ਕੋਈ ਛੋਟਾ ਆਦਮੀ ਗਰੀਬ ਆਦਮੀ ਬੜੀ ਮੁਸ਼ਕਲ ਨਾਲ ਮਕਾਨ ਬਣਾਉਂਦਾ ਹੈ ਆਪਣਾ ਘਰ ਬਣਾਉਂਦਾ ਹੈ ਉਹਦੇ ਲਈ ਐਨਓਸੀ ਦੀ ਜਿਹੜੀ ਸ਼ਰਤ ਰੱਖਦੀ ਰੱਖਦੇ ਸੀ ਸਰਕਾਰ ਉਹਦੇ ਲਈ ਛੋਟੇ ਆਦਮੀ ਨੂੰ ਬੜੀ ਪ੍ਰੋਬਲਮ ਸੀ ਉਹ ਫਿਰ ਦਲਾਲਾਂ ਦੇ ਹੱਥ ਚੜ ਜਾਂਦੇ ਸੀ ਜਿਸ ਕਰਕੇ ਉਹਨਾਂ ਦਾ ਫਾਈਨੈਂਸ਼ੀਅਲੀ ਬੜਾ ਲੋਸ ਹੁੰਦਾ ਸੀ ਆ ਪੰਜਾਬ ਸਰਕਾਰ ਨੇ ਜਿਹੜਾ ਐਨਓਸੀ ਖੋਲੀਆਂ ਉਹਨਾਂ ਲਈ ਆਮ ਪਬਲਿਕ ਨੂੰ ਗਰੀਬ ਆਦਮੀ ਨੂੰ ਬੜੀ ਵੱਡੀ ਰੀਲੀਫ ਦਿੱਤੀ ਇੱਥੇ ਬੰਦ ਵੀ ਇਹਨੇ ਨਹੀਂ ਕੀਤੀ ਸੀ ਸਰਕਾਰ ਨੇ ਬਸ ਕੀ ਕਰਨ ਹੋ ਗਿਆ ਜੇ ਇਹਨਾਂ ਨੂੰ ਖੋਲ੍ਹਣੀਆਂ ਪੈ ਗਈਆਂ ਦੇਖੋ ਪਬਲਿਕ ਦੀ ਡਿਮਾਂਡ ਹੁਣ ਜਿਹੜੇ ਸੀਐਮ ਸਾਹਿਬ ਆਏ ਆ ਉਹਨਾਂ ਨੂੰ ਉਹ ਵੀ ਪਬਲਿਕ ਚ ਵਿਚਰਦੇ ਆ ਜੇ ਪਬਲਿਕ ਦੀ ਡਿਮਾਂਡ ਸੀ ਉਹਨਾਂ ਨੇ ਫੇਸ ਕੀਤਾ ਚੀਜ਼ਾਂ ਨੂੰ ਤਾਂ ਹੀ ਉਹਨਾਂ ਨੂੰ ਖੋਲ੍ਹਣਾ ਪਿਆ ਪਬਲਿਕ ਦੀ ਡਿਮਾਂਡ ਦੇ ਉੱਤੇ ਜੀ ਅ ਵੀ ਜੋ ਅੱਛਾ ਫੈਸਲਾ ਬਹੁਤ ਅੱਛਾ ਫੈਸਲਾ ਹੋਰ ਸਾਰੀ ਸਾਰੀ ਪਬਲਿਕ ਨੂੰ ਬਹੁਤ ਵਧੀਆ ਲੱਗਿਆ ਇਹ ਕੰਮ ਕਰਾਣਾ ਹੈ ਜੀ ਆਪਣਾ ਤਹਿਸੀਲ ਜੋ ਹੋ ਗਿਆ ਕਿ ਨਹੀਂ ਹੋਇਆ ਜੀ ਦੇਖੋ ਮੈਂ ਹਲੇ ਚੱਲਾ ਮੈਂ ਅੰਦਰ ਮੇਬੀ ਪੋਸੀਬਲ ਹੋ ਜਾਊਗਾ ਠੀਕ ਹੈ ਹਾਂਜੀ ਜਿਹੜਾ ਨਾਮ ਇੰਦਰਪ੍ਰੀਤ ਰੂਪਰਾਏ ਐ ਐਡਵੋਕੇਟ ਆ ਸਰ ਜਿਹੜਾ ਸਰਕਾਰ ਨੇ ਫੈਸਲਾ ਲਿਆਂਦਾ ਆ ਵੀ ਐਨਓਸੀ ਰੋਗ ਲਾ ਦਿੱਤੀ ਗਈ ਹੈ ਕੀ ਕਹਿਣਾ ਤੁਸੀਂ ਮੈਡੀਵਨ ਐਨਓਸੀ ਮਾਫ ਕਰਨ ਜਾ ਰਹੀ ਹੈ ਜੀ ਸਰਕਾਰ ਰੋਕ ਨਹੀਂ ਲੈ ਰਹੀ ਉਹ ਮਾਫ ਕਰ ਰਹੀ ਆ ਤੇ ਬਟ ਹਜੇ ਉਹ ਬਿਆਨ ਨਹੀਂ ਆ ਜੀ ਉਹਦੇ ਤੇ ਗਰਾਉਂਡ ਲੈਵਲ ਤੇ ਹਜੇ ਕੋਈ ਵਰਕਆਊਟ ਨਹੀਂ ਹੋਇਆ ਹਜੇ ਉਹ ਗਰਾਉਂਡ ਲੈਵਲ ਤੇ ਉਹਦੇ ਤੇ ਕੋਈ ਸਾਡੇ ਕੋਲ ਨੋਟੀਫਿਕੇਸ਼ਨ ਮੈਨੂੰ ਲੱਗਦਾ ਇਹਨਾਂ ਤਸੀਲਾਂ ਚ ਮੁਹੱਈਆ ਨਹੀਂ ਕਰਾਈਗੀ ਹਾਂਜੀ ਕੋ ਕੋਈ ਕੋਈ ਸਰਕਾਰੀ ਅੜਚਣਾ ਨਹੀਂ ਉਹਨਾਂ ਨੇ ਬਿਆਨ ਵੀ ਦਿੱਤਾ ਖੁਦ ਮੈਨੂੰ ਲੱਗਦਾ ਤੇ ਉਸ ਤੋਂ ਬਾਅਦ ਹੀ ਉਹਦਾ ਕੁਝ ਪਤਾ ਲੱਗੇਗਾ ਹਾਂਜੀ ਤਸੀਲਾਂ ਚ ਮੇਰੇ ਕੋਲ ਇਹਨੂੰ ਜੀ ਕੋਈ ਐਡਾ ਤਾਂ ਕੰਮ ਨਹੀਂ ਹੋ ਰਿਹਾ ਜਿਹੜਾ ਨਹੀਂ ਜੀ ਨਹੀਂ ਜੋ ਪ੍ਰੂਵਡ ਕਲੋਨੀਆਂ ਨੇ ਜਾਂ ਜਿਨ੍ਹਾਂ ਦੇ ਦਸਤਾਵੇਜ਼ ਕੰਪਲੀਟ ਨੇ 95 ਤੋਂ ਪੁਰਾਣੇ ਵਿਸਿੱਕੇ ਨੇ ਉਹ ਹੀ ਰਜਿਸਟਰਡ ਡਾਕੂਮੈਂਟ ਹੋ ਰਹੇ ਨੇ ਜੀ ਇੱਕ ਗੱਲ ਦਾ ਨੋਟ ਹੈ ਜਿਲ੍ਹਿਆਂ ਦੇ ਵਿੱਚ ਆਜੂ ਕੋ ਲੱਗ ਕੋਈ ਸਾਰੇ ਉਮੀਦ ਕਰਦੇ ਆ ਕਿ ਜਲਦ ਤੋਂ ਜਲ ਆਵੇ ਕਿਉਂਕਿ ਬਹੁਤ ਕੰਮ ਲੋਕਾਂ ਦੇ ਫਸੇ ਹੋਏ ਨੇ ਪੈਂਡਿੰਗ ਨੇ ਪਰ ਹਜੇ ਤੱਕ ਕੋਈ ਨੋਟੀਫਿਕੇਸ਼ਨ ਤੱਕ ਹਜੇ ਪਹੁੰਚੀ ਨਹੀਂ ਸਾਡੇ ਕੋਲ ਸਰ ਤੁਸੀਂ ਕਿਸ ਧਾਰ ਦੇ ਗੈਰ ਹੋ ਕਿ ਹਜੇ ਪਹੁੰਚੀ ਨਹੀਂ ਸਰ ਅਸੀਂ ਰੋਜ਼ ਅਪ ਟੂ ਡੇਟ ਰਹਿਨੇ ਆ ਇਸ ਕੰਮ 'ਚ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਏਡਿਆਂ ਵੀ ਮੈਂ ਵਕੀਲ ਆ ਸਾਡਾ ਕੰਮ ਅਪ ਟੂ ਡੇਟ ਰਹਿਣਾ ਓਕੇ ਇਸ ਕਰਕੇ ਤੁਹਾਨੂੰ ਕਹਿ ਰਹੇ ਆ ਕਿ ਹਜੇ ਕੋਈ ਸਾਡੇ ਕੋਲ ਇਦਾਂ ਦਾ ਕੋਈ ਨੋਟੀਫਿਕੇਸ਼ਨ ਜਾਂ ਕੋਈ ਇਦਾਂ ਦਾ ਮੈਸੇਜ ਨਹੀਂ ਆਇਆ ਕਾਸੀਂ ਪਤਾ ਕਰਦੇ ਆ ਨਾ ਸਾਨੂੰ ਤਾਂ ਇਹੀ ਇਨਫੋਰਮੇਸ਼ਨ ਮਿਲੀ ਆ ਕਿ ਹਜੇ ਐਨਓਸੀ ਤੇ ਕੋਈ ਪਹੀ ਇਹਨਾਂ ਨੂੰ ਹਜੇ ਬਿਆਨ ਨਹੀਂ ਆ ਤੇ ਕਹਿਣ ਦਾ ਮਤਲਬ ਵੀ ਹਜੇ ਮਿੱਟੀ ਦੇ ਕੋਲੀ ਹੈ ਕਹਿ ਸਕਦੇ ਹੋ ਸਿਆਸੀ ਜੁਮਲਾ ਮਿੱਠੀ ਗੋਲੀ ਕੁਝ ਵੀ ਕਹਿ ਸਕਦੇ ਹੋ ਤੁਸੀਂ ਉਹਨੂੰ ਪੱਤਰਕਾਰਾਂ ਦੇ ਪਾਸੇ ਕੋਈ ਵੀ ਬਿਆਨ ਦੇ ਸਕਦੇ ਹੋ ਲੱਗਦਾ ਵੀ ਹੋਊਗਾ ਲੱਗ ਜੋਣਾ ਚਾਹੀਦਾ ਜੀ ਬਹੁਤ ਲੋਕਾਂ ਦੀ ਨੈਸਸਿਟੀ ਐਸਸੀ ਬਾਰੇ ਜੋਣਾ ਚਾਹੀਦਾ ਕਿਹੜੀ ਤੰਦੀ ਲੈ ਜੀ ਇਹ ਇਹ ਸਬਮਿਸ਼ਨ ਦਫਤਰ ਦੱਖਣੀ ਹੈ ਜੀ ਠੀਕ ਹੈ ਧੰਨਵਾਦ ਟ੍ਰੋਪੀ ਨੇ ਢਾ ਦਿੱਤੀ ਹੈ ਬਿਲਕੁਲ ਬਿਲਕੁਲ ਐਨਓਸੀ ਤੁਸੀਂ ਜਾ ਕੇ ਕਿਸੇ ਨੂੰ ਐਨਓਸੀ ਦੀ ਲੋੜ ਨਹੀਂ ਜਾਓ ਜਾ ਕੇ ਆਪਣੀ ਰਿਸਤੀ ਕਰਾਓ ਇਹ ਬਚੋਲ ਗਰੀਆਂ ਦਾ ਖਤਮ ਕਰਨੀਆਂ ਪਹਿਲਾ ਆਮ ਬੰਦੇ ਨੂੰ ਵਿਚੋਲੇ ਹੀ ਲੁੱਟ ਲੈਂਦੇ ਸੀ ਇਸ ਕੰਮ ਦੇ ਵਿੱਚ ਇਹ ਵਿਚੋਲਗੀਆਂ ਖਤਮ ਕਰਨੀਆਂ ਆਮ ਆਦਮੀ ਪਾਰਟੀ ਦੀ ਸਰਕਾਰਾਂ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਸੰਦੇਸ਼ ਆ ਕਿ ਆਮ ਬੰਦਾ ਜਾਓ ਜਾ ਕੇ ਆਪਣਾ ਕੰਮ ਕਰਾ ਕੇ